ਮੇਰਾ ਨਾਮ ਤੇ ਜਿੰਦਰਜੀਤ ਸਿੰਘ ਹੈ ਜੀ ਮੈਂ ਮਾਡਲ ਟਾਊਨ ਗਲੀ ਨੰਬਰ 2 ਕੱਤੀ ਨੰਬਰ ਕਰ ਹੈ ਸਾਡਾ ਇੱਥੇ ਰਹਿੰਦੇ ਆ ਕੱਲ ਰਾਤ ਨੂੰ ਸਾਡੇ ਘਰ ਕੋਈ 2:30 ਪੌਣੇ ਦੇ ਕਰੀਬ ਚੋਰੀ ਹੋਈ ਹੈ ਜਿਸ ਦਾ ਸਾਨੂੰ ਕਿਸੇਰੇ ਪਤਾ ਲੱਗਾ ਜਦੋਂ ਅਸੀਂ ਉੱਠੇ ਆ 5:30 ਵਜੇ ਦੇਖਿਆ ਤੇ ਉਸ ਕਮਰੇ ਦੀ ਇੱਕ ਦੀ ਅਲਮਾਰੀ ਖੁੱਲੀ ਪਈ ਹੈ ਤੇ ਸਾਰਾ ਸਮਾਨ ਥੱਲੇ ਡਿੱਗਾ ਪਿਆ ਉਹ ਮੈਂ ਜਦੋਂ ਸਾਰੇ ਪਾਸੇ ਦੇਖਿਆ ਤੇ ਸਾਡੀ ਬੈਕ ਸਾਈਡ ਦੇ ਰਸੋਈ ਦਾ ਦਰਵਾਜ਼ਾ ਉਹਦੀ ਜਾਲੀ ਤੋੜ ਕੇ ਅੰਦਰ ਆਏ ਨੇ ਤੇ ਅੰਦਰ ਆ ਕੇ ਉਹਨਾਂ ਨੇ ਇਹ ਆਪਣਾ ਦੋ ਲਮਾਰੀਆਂ ਸਾਡੀਆਂ ਖੋਲੀਆਂ ਜਿਸ ਕਮਰੇ ਚ ਅਸੀਂ ਸੌ ਰਹੇ ਸੀ ਉਧਰਲੇ ਪਾਸੇ ਕੋਈ ਨਹੀਂ ਆਇਆ ਦਰਵਾਜ਼ਾ ਬੰਦ ਸੀ ਏਸੀ ਚੱਲਦਾ ਸੀ ਨਹੀਂ ਪਤਾ ਲਗਾ ਆਵਾਜ਼ ਵੀ ਨਹੀਂ ਆਈ ਤੇ ਉਹ ਉਹਦੇ ਚ ਮੇਰੀ ਵਾਈਫ ਦੀ ਥੋੜੀ ਜੁਐਲਰੀ ਆ ਇੱਕ 체ਨ ਆ ਇੱਕ ਡਾਇਮੰਡ ਦਾ ਲੋਕੇਟ ਸੀਗਾ 10-15000 ਰੁਪਏ ਦੇ ਕਰੀਬ ਕੈਸ਼ ਸੀਗਾ 100 ਦੇ ਕਰੀਬ ਯੂਕੇ ਪਾਉਂਡ ਹੈਗੇ ਮੇਰੀ ਬੇਟੀ ਆਈ ਹੋਈ ਹੈ ਯੂਕੇ ਤੋਂ ਤੇ ਇੱਕ ਉਹਦੇ ਤਿੰਨ ਮੁੰਦਰੀਆਂ ਸੀਗੀਆਂ ਤੇ ਦੋ ਕੜੇ ਸੀਗੇ ਤੇ ਮੇਰੇ ਘਰ ਕੈਮਰੇ ਵੀ ਲੱਗੇ ਹੋਏ ਆ ਵੈਸੇ ਤੇ ਮੈਂ ਉਹ ਸਾਰੇ ਦੇਖਿਆ ਇਹ 2 ਅਜਕੇ ਤੋਂ 40 ਮਿੰਟ ਤੇ ਤਿੰਨ ਜਣੇ ਸੀਗੇ ਇਹ ਬਾਹਰੋਂ ਗਲੀ ਦੇ ਬਾਹਰੋਂ ਪਹਿਲਾਂ ਇੱਕ ਜਣਾ ਟੱਪ ਕੇ ਅੰਦਰ ਆਇਆ ਉਹਨੇ ਪਹਿਲੇ ਬਾਹਰਲੀ ਸਾਈਡ ਤੋਂ ਸਾਡੇ ਸਾਰੇ ਦਰਵਾਜ਼ੇ ਕੋਲਣ ਦੀ ਕੋਸ਼ਿਸ਼ ਕੀਤੀ ਆ ਸਾਡੀ ਇੱਥੇ ਜੁਆਇੰਟ ਫੈਮਿਲੀ ਹੈ ਸੀ ਤਿੰਨ ਚਾਰ ਫੈਮਿਲੀਆਂ ਰਹਿੰਦੇ ਆ ਸਾਰਿਆਂ ਦੇ ਦਰਵਾਜ਼ੇ ਚੈੱਕ ਕੀਤੇ ਉਹ ਜਦੋਂ ਉਹਨੂੰ ਕੋਈ ਉਧਰ ਰਸਤਾ ਨਹੀਂ ਮਿਲਿਆ ਫਿਰ ਉਹ ਪਿਛਲੇ ਪਾਸਿਓਂ ਦੀ ਗਿਆ ਜਿੱਥੇ ਸਾਡੀ ਰਸੋਈ ਹੈ ਬਾਕੀਆਂ ਦੀਆਂ ਵੀ ਰਸੋਈਆਂ ਤਿੰਨ ਚਾਰ ਫੈਮਿਲੀਜ਼ ਦੀਆਂ ਆ ਉਹ ਵੀ ਉਹਨਾਂ ਨੇ ਖੋਲਣ ਦੀ ਕੋਸ਼ਿਸ਼ ਕੀਤੀ ਨਹੀਂ ਖੁੱਲੀਆਂ ਸਾਡੇ ਵਾਲੇ ਪਾਸੇ ਜਾਲੀ ਤੋੜ ਕੇ ਤੇ ਉਹਨਾਂ ਨੇ ਕੁੰਡੀ ਖੋਲ ਕੇ ਅੰਦਰ ਆਏ ਤੇ ਚੋਰੀ ਕੀਤੀ ਹੈ ਸੀਸੀਟੀਵੀ 'ਚ ਕਿੰਨੇ ਬੰਦੇ ਨਜ਼ਰ ਆਏ ਸੀਸੀਟੀਵੀ 'ਚ ਬਾਹਰ ਗੇਟ ਦੇ ਬਾਅਦ ਤਿੰਨ ਜਣੇ ਖੜੇ ਆ ਪਰ ਅੰਦਰ ਟੱਪ ਕੇ ਇੱਕ ਜਣਾ ਆਇਆ ਹੂੰ ਕੀ ਡਿਮਾਂਡ ਕੀਤੀ ਡਿਮਾਂਡ ਮੇਰੀ ਹੈ ਪੁਲਿਸ ਨੂੰ ਮੇਰੀ ਰਿਕੁਐਸਟ ਹੈ ਜੀ ਇਹ ਮੇਰੀ ਇਹ ਸਾਰਾ ਕੁਝ ਮੈਂ ਪ੍ਰੂਫ ਤੱਕ ਤੇ ਪ੍ਰੋਵਾਈਡ ਕਰਾ ਰਿਹਾ ਆ ਵੀ ਬੰਦੇ ਇਹ ਟੱਪ ਕੇ ਆਏ ਆ ਦੀ ਫੋਟੋ ਤੱਕ ਆ ਰਹੀ ਆ ਯੋ ਨੋ ਲਬੋ ਦਾ ਮੇਰਾ ਜੋ ਨੁਕਸਾਨ ਹੋਇਆ ਮੇਰਾ ਕੋਸ਼ਿਸ਼ ਕਰੂਗਾ ਕਿ ਉਹ ਰਿਕਵਰ ਕਰਾਈ ਦੀ ਕੋਈ ਜੀ ਕਿਤੇ ਮੇਰੀ ਤੇ ਇਹ ਪ੍ਰਸ਼ਾਸਨ ਕੋਲ ਡਿਮਾਂਡ ਹੈ ਜੀ ਇਹ ਜੀ ਕੋਠੀ ਨੰਬਰ 31 ਗਲੀ ਨੰਬਰ 2 ਮਾਰਡਲ ਤੋਂ ਪੈਂਦੀ ਆ ਇਹਦੇ ਵਿੱਚ ਰਾਤ 2:30 ਵਜੇ ਕਰੀਬ ਕੋਈ ਚੋਰੀ ਹੋਈ ਹੈ ਜੋ ਦੇਖ ਰਹੇ ਆ ਤੇ ਕੀ ਦੱਸਿਆ ਕਿ ਪਰਿਵਾਰਿਕ ਮੈਂਬਰਾਂ ਨੇ ਕੀ ਦੱਸਿਆ ਕਿ ਕਿੰਨਾ ਸਾਰਾ ਜੀ ਨੁਕਸਾਨ ਹੋਇਆ ਪਰਿਵਾਰਿਕ ਮੈਂਬਰ ਕਹਿੰਦੇ ਜੀ ਕੁਝ ਤੋੜਾ ਦਾ ਕੈਸ਼ ਹੈ 10-12 ਜਾਂ 15 ਹਜ਼ਾਰ ਦਾ ਕੁਝ ਤੋੜਾ ਗੋਲਡ ਹੈ ਉਹ ਹੁਣ ਆਏ ਮੋਕੇ ਤੇ ਵੈਰੀਫਾਈ ਕਰ ਰਹੇ ਆ ਦੇਖ ਲਈ ਅੱਗੇ ਜੋ ਫਿਰ ਪੰਜ ਚੋੜਾ ਨੂੰ ਲੱਭਦੇ ਆ ਤੇ ਕੋਸ਼ਿਸ਼ ਕਰਾਂਗੇ ਜੇ ਦੋ ਦੋ ਜਾਂ ਤਿੰਨ ਦਿਨ ਚ ਲੱਭ ਕੇ ਇਹਨਾਂ ਨੂੰ ਬੰਦੇ ਸਾਹਮਣੇ ਕੇਸ ਹੱਲ ਕਰੀਏ ਪਰ ਸੀਸੀਟੀਵੀ ਵੀ ਕੰਮ ਨਹੀਂ ਆਈ ਫੁਟੇਜ ਹੈ ਵੀ ਅੱਜ ਦੇਖ ਰਹੇ ਆਪਾਂ ਫੋਲ ਕੈਮਰੇ ਵੇਖਾਂਗੇ ਵੇਖਣੇ ਪੈਣਗੇ ਅਮੜੀ ਆਸਪਾਸੇ ਵੇਖਾਂਗੇ ਕਿ ਬੰਦਿਆਂ ਦੀ ਕੋਈ ਸਨাক্ত ਹੋ ਜਾਏ ਤੇ ਲੱਭਣ ਦੇ ਲੱਭਣਗੇ ਕੇਸ ਕਰਕੇ ਪਤਾ ਦੋ ਜੇਲ੍ਹ ਚ ਦੇਣ